ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ ਇੱਕ ਵੱਡੀ ਲੜਾਈ ਲੜੀ ਗਈ ਸੀ, ਜਿਸ ਦੇ ਵਿੱਚ ਦੋ ਤੋਂ ਚਾਰ ਹਜ਼ਾਰ ਸਿੱਖਾਂ ਦੀ ਫੌਜ ਦੇ ਵੱਲੋਂ ਸੱਠ ਹਜ਼ਾਰ ਮੁਗਲਾਂ ਦਾ ਸਾਹਮਣਾ ਕੀਤਾ ਗਿਆ ਸੀ। ਬਹਾਦਰੀ ਆ ਜਿਹੜੀ ਉਹ ਸਿੱਖਾਂ ਦੇ ਵੱਲੋਂ ਇਸ ਜੰਗ ਦੇ ਮੈਦਾਨ ਦੇ ਵਿੱਚ ਦਿਖਾਈ ਗਈ ਸੀ। ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਤਮਾਮ ਦਰਸ਼ਕਾਂ ਦਾ ਪ੍ਰੋਗਰਾਮ ਇਤਿਹਾਸ ਤੇ ਤਵਾਰੀਖ ਦੇ ਵਿੱਚ ਸਵਾਗਤ ਹੈ। ਤਾਂ ਇਸ ਦਿਨ ਅਸੀਂ ਤੁਹਾਨੂੰ ਇਤਿਹਾਸ ਦੱਸਦੇ ਹਾਂ, ਹਰ ਦਿਨ ਦਾ ਇਤਿਹਾਸ ਆ ਜਿਹੜਾ ਉਹ ਦੱਸਿਆ ਜਾਂਦਾ ਏ। ਤਾਂ ਅੱਜ ਅਸੀਂ ਗੱਲ ਕਰਾਂਗੇ ਅਮੀਨਗੜ੍ਹ ਦੀ ਲੜਾਈ ਦੀ। ਤਾਂ ਅੱਜ ਦੇ ਦਿਨ ਸਾਲ ਸਤਾਰਾਂ ਸੌ ਦਸ ਦੇ ਵਿੱਚ ਅਮੀਨਗੜ੍ਹ ਦੀ ਲੜਾਈ ਹੋਈ ਸੀ, ਜਿਸ ਦੇ ਵਿੱਚ ਬਾਬਾ ਵਿਨੋਦ ਸਿੰਘ ਦੀਆਂ ਫੌਜਾਂ ਅਤੇ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਦੀਆਂ ਫੌਜਾਂ ਦੇ ਵਿਚਕਾਰ ਇੱਕ ਘਮਸਾਨ ਜੰਗ ਹੋਇਆ। ਰਾਹੋਂ ਦੇ ਕਿਲ੍ਹੇ ਉੱਤੇ ਮੁਗਲ ਫੌਜ ਦਾ ਕਬਜ਼ਾ ਹੈ ਜਿਹੜਾ ਉਹ ਸਿੱਖਾਂ ਖਿਲਾਫ ਮੁਗਲਾਂ ਦੀ ਪਹਿਲੀ ਜਿੱਤ ਸੀ। ਦੂਜੇ ਪਾਸੇ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਦੀ ਭੇਜੀ ਫੌਜ ਦਾ ਪਹਿਲਾ ਐਕਸ਼ਨ ਤਰਾਵੜੀ ਨੇੜੇ ਹੋਇਆ। ਬਹਾਦਰ ਸ਼ਾਹ ਦੀ ਸੱਠ ਹਜ਼ਾਰ ਦੀ ਫੌਜ ਵਿੱਚੋਂ ਫਿਰੋਜ਼ ਖਾਨ ਮੇਵਾਤੀ ਦੀ ਫੌਜ ਨੇ ਸਿੱਖਾਂ ਦੇ ਉੱਤੇ ਤਰਾਵੜੀ ਨੇੜੇ ਕਰਨਾਲ ਤੋਂ ਸੋਲਾਂ ਕਿਲੋਮੀਟਰ ਦੂਰ ਅਮੀਨਗੜ੍ਹ ਉਰਫ ਖੇੜਾ ਅਮੀਨ ਦੀ ਜੂਹ ਵਿੱਚ ਹਮਲਾ ਹੈ ਜਿਹੜਾ ਉਹ ਕੀਤਾ। ਸਿੱਖਾਂ ਦੇ ਕੋਲ ਬਹੁਤ ਥੋੜ੍ਹੀਆਂ ਫੌਜਾਂ ਅਤੇ ਮਾਮੂਲੀ ਜਿਹਾ ਅਸਲਾ ਅਤੇ ਹਥਿਆਰ ਸਨ, ਲੇਕਿਨ ਮੁਗਲਾਂ ਦੇ ਕੋਲ ਸੱਠ ਹਜ਼ਾਰ ਦੀ ਫੌਜ ਹੁੰਦੀ ਹੈ, ਉਹਨਾਂ ਦੇ ਕੋਲ ਅਸਲਾ ਸਿੱਖਾਂ ਨਾਲੋਂ ਕਿਤੇ ਜ਼ਿਆਦਾ ਵੱਧ ਹੁੰਦਾ ਏ ਅਤੇ ਗਿਣਤੀ ਵੀ ਕਾਫੀ ਜ਼ਿਆਦਾ ਹੁੰਦੀ ਹੈ। ਕਈ ਗੁਣਾ ਵੱਧ ਫੌਜ ਦੇ ਨਾਲ ਦੋ ਤੋਂ ਚਾਰ ਹਜ਼ਾਰ ਸਿੰਘ ਟਾਕਰਾ ਲੈਂਦੇ ਨੇ। ਪਹਿਲਾਂ ਤਾਂ ਮੁਗਲ ਫੌਜਾਂ ਦਾ ਜਰਨੈਲ ਮਹਾਵਤ ਖਾਨ ਸਿੱਖਾਂ ਦੇ ਹੱਲੇ ਤੋਂ ਡਰ ਗਿਆ ਅਤੇ ਉਹ ਡਰ ਕੇ ਪਿੱਛੇ ਹੋ ਗਿਆ ਅਤੇ ਫਿਰ ਫਿਰੋਜ਼ ਖਾਨ ਮੇਵਾਤੀ ਨੂੰ ਗੁੱਸਾ ਆਉਂਦਾ ਏ, ਉਹ ਆਪ ਅੱਗੇ ਵਧਿਆ ਅਤੇ ਸਾਰੀ ਫੌਜ ਨੂੰ ਇੱਕਦਮ ਹੱਲਾ ਕਰਨ ਲਈ ਕਿਹਾ। ਤਾਂ ਫਿਰ ਘਮਸਾਨ ਦਾ ਯੁੱਧ ਛਿੜਿਆ। ਸਿੰਘਾਂ ਦੇ ਵੱਲੋਂ ਬੜੀ ਬਹਾਦਰੀ ਦਿਖਾਈ ਗਈ, ਲੇਕਿਨ ਦੋ ਤੋਂ ਚਾਰ ਹਜ਼ਾਰ ਸਿੱਖ ਫੌਜੀ ਸੱਠ ਹਜ਼ਾਰ ਦੀ ਮੁਗਲ ਫੌਜ ਦਾ ਮੁਕਾਬਲਾ ਨਹੀਂ ਕਰ ਸਕਦੇ ਸੀ। ਤਾਂ ਮੌਕੇ ਦੇ ਉੱਤੇ ਸੈਂਕੜੇ ਸਿੱਖ ਸ਼ਹੀਦ ਹੋ ਗਏ, ਜਿਹੜੇ ਬਚੇ ਉਹ ਸਰਹੰਦ ਅਤੇ ਲੋਹਗੜ੍ਹ ਵੱਲ ਚੱਲ ਪਏ। ਮੇਵਾਤੀ ਨੇ ਸ਼ਹੀਦ ਹੋਏ ਸਿੱਖਾਂ ਦੇ ਤਿੰਨ ਸੌ ਸਿਰ ਕਟਵਾ ਕੇ ਬਾਦਸ਼ਾਹ ਨੂੰ ਭੇਜੇ। ਗੱਡਿਆਂ ਤੇ ਰੱਖ ਕੇ ਇਹਨਾਂ ਸਿਰਾਂ ਨੂੰ ਲਿਜਾਇਆ ਗਿਆ।
ਤਾਂ ਇਸ ਤੋਂ ਮਗਰੋਂ ਵੀ ਫਿਰੋਜ਼ ਖਾਨ ਮੇਦਾਤੀ ਨੇ ਸਿੱਖਾਂ ਉੱਤੇ ਦੋ ਹੋਰ ਹਮਲੇ ਕੀਤੇ ਅਤੇ ਮੁਗਲ ਫੌਜਾਂ ਵੱਲੋਂ ਵੀ ਇਸ ਸਮੇਂ ਸਿੱਖਾਂ ਦੇ ਉੱਤੇ ਕਈ ਹਮਲੇ ਕੀਤੇ ਗਏ, ਕਈ ਲੜਾਈਆਂ ਹੋਈਆਂ। ਜਿਹੜੇ ਲੋਕ ਪਹਿਲਾਂ ਸਿੱਖਾਂ ਤੋਂ ਡਰਦੇ ਸੀ, ਜਿਹੜੇ ਹਕੂਮਤ ਦੇ ਬਾਦਸ਼ਾਹ ਨੇ ਜਿਹੜੇ ਉਹ ਸਿੱਖਾਂ ਨਾਲ ਪੰਗਾ ਲੈਣ ਤੋਂ ਡਰਦੇ ਸੀ, ਉਹਨਾਂ ਦਾ ਵੀ ਹੌਸਲਾ ਖੁੱਲ੍ਹ ਗਿਆ। ਵੱਖ-ਵੱਖ ਜਿਹੜੇ ਰਾਜ ਨੇ ਉਹਨਾਂ ਦੇ ਰਾਜੇ ਨੇ ਜਿਹੜੇ ਉਹਨਾਂ ਦੇ ਵੱਲੋਂ ਵੀ ਸਿੱਖਾਂ ਦੇ ਖਿਲਾਫ ਕਾਰਵਾਈਆਂ ਨੇ ਜਿਹੜੀਆਂ ਉਹ ਆਰੰਭੀਆਂ ਗਈਆਂ। ਤਾਂ ਤੁਸੀਂ ਦੇਖੋ ਕਿ ਕਿਵੇਂ ਸਿੱਖਾਂ ਦੇ ਵੱਲੋਂ ਇਤਿਹਾਸ ਦੇ ਵਿੱਚ ਵੱਡੀਆਂ ਲੜਾਈਆਂ ਲੜੀਆਂ ਗਈਆਂ। ਇੱਕ ਸਮੇਂ ਸਿੱਖਾਂ ਦੇ ਵੱਲੋਂ ਮੁਗਲਾਂ ਨਾਲ ਯੁੱਧ ਕੀਤੇ ਗਏ, ਉਸ ਤੋਂ ਬਾਅਦ ਸਿੱਖਾਂ ਦੇ ਵੱਲੋਂ ਅੰਗਰੇਜ਼ਾਂ ਨਾਲ ਵੀ ਲੜਾਈਆਂ ਲੜੀਆਂ ਗਈਆਂ। ਤਾਂ ਇੱਕ ਬੇਹੱਦ ਖਤਰਨਾਕ ਸਮਾਂ ਹੈ ਜਿਹੜਾ ਉਹ ਸਿੱਖਾਂ ਨੇ ਦੇਖਿਆ, ਜਿਸ ਤੋਂ ਬਾਅਦ ਕਿਵੇਂ ਸਿੱਖ ਜੰਗਲਾਂ ਦੇ ਵਿੱਚ ਗਏ, ਕਿਵੇਂ ਸਿੱਖ ਜੰਗਲਾਂ ਵਿੱਚੋਂ ਬਾਹਰ ਆਏ, ਕਿਵੇਂ ਖਾਲਸਾ ਰਾਜ ਦੀ ਸਥਾਪਨਾ ਹੋਈ। ਤਾਂ ਇਹ ਸਾਰੀਆਂ ਘਟਨਾਵਾਂ ਤੁਹਾਨੂੰ ਦਿਨ ਬ ਦਿਨ ਇਤਿਹਾਸ ਦੇ ਵਿੱਚ ਦੱਸਾਂਗੇ। ਤਦ ਤੱਕ ਲਈ ਤੁਸੀਂ ਦੇਖਦੇ ਰਹਿਣਾ ਦਾ T V N R I. ਧੰਨਵਾਦ।